ਸਤਿ ਸ਼੍ਰੀ ਅਕਾਲ ਜੀ, ਮੈਂ ਦਲਵਿੰਦਰ ਗਿੱਲ, Member of Parliament from Calgary McKnight। ਸਾਡੇ ਨਾਲ ਇੱਥੇ ਪਹੁੰਚੇ ਹੋਏ ਨੇ ਐਡਮਿੰਟਨ ਤੋਂ, ਸ਼ੇਰਵੁੱਡ ਪਾਰਕ ਤੋਂ ਸਾਡੇ ਸ਼ੈਡੋ ਇੰਪਲੋਇਮੈਂਟ ਮਿਨਿਸਟਰ ਗਾਰਨੈੱਟ ਜੀਨੀਅਸ। ਸੋ ਇਹ ਇੱਥੇ ਆਏ ਨੇ। ਇਹ ਆਪਾਂ ਇੱਥੇ ਅੱਜ ਇਕੱਠ ਕੀਤਾ ਸੀਗਾ। ਆਪਣੇ ਨਾਲ ਅਮਨਪ੍ਰੀਤ ਸਿੰਘ ਜੀ ਹੈਗੇ ਨੇ, Member of Parliament from Skyview, Calgary Skyview। ਅਸੀਂ ਇਹ ਇਕੱਠ ਕੀਤਾ ਸੀ, ਜਿੰਨੇ ਸਾਡੇ ਛੋਟੇ ਬਿਜ਼ਨਸਮੈਨ ਹੈ, ਉਹਨਾਂ ਦੇ ਕੀ ਕੰਸਰਨ ਆ। ਅਸੀਂ ਉਹਨਾਂ ਦੀ ਅੱਜ ਤਾਂ ਹੁਣ ਕੰਸਰਨ ਸੁਣੇ ਆ ਕਿ ਕੀ ਇਹ ਮੇਨ ਮੰਤਵ ਸੀਗਾ ਕਿ ਸਾਡਾ ਇੱਥੇ ਇਕੱਠੇ ਹੋਣ ਦਾ, ਤਿੰਨੇ ਐਮਪੀ ਅਸੀਂ ਇਕੱਠੇ ਹੋਏ ਤਾਂ ਕਿ ਇਹਨਾਂ ਦੇ ਕੰਸਰਨ ਜੋ ਵੀ ਹੈਗੇ ਨੇ, ਅਸੀਂ ਉੱਥੇ ਪਾਰਲੀਮੈਂਟ ਵਿੱਚ ਪਹੁੰਚਾਈਏ, ਇਹਨਾਂ ਦੀ ਆਵਾਜ਼ ਬਣ ਕੇ ਅਸੀਂ ਉੱਥੇ ਲੈ ਕੇ ਜਾਈਏ। ਤੇ ਇਹਨਾਂ ਨੇ ਆਪਣੇ ਸਾਰੇ ਦੇ ਕੰਸਰਨ ਅਸੀਂ ਸੁਣੇ ਨੇ, ਬਹੁਤ ਇੱਥੋਂ ਫੀਡਬੈਕ ਮਿਲੀ ਸਾਨੂੰ ਤੇ ਵਧੀਆ ਲੱਗਿਆ। ਬਾਕੀ ਇਹ ਸਾਡੇ ਗਾਰਨੈੱਟ ਸਾਹਿਬ ਆਏ ਨੇ ਤੇ ਬਾਕੀ ਦੱਸਣਗੇ। ਹਾਂਜੀ।
Okay, Sat Sri Akal, it's great to be here in Northeast Calgary. We had a great conversation with local business owners as well as members of the media about the unemployment crisis facing our country. Liberal policies have created the conditions in which it's very hard for people to find jobs. Unemployment is now over 7%. In Alberta, it's up over 8%, which is the second highest of any province in Canada. For young people, it's at 14.5%. And this is the result of policy failures from the government. Unemployment has continued to go up over the last 3 years. We actually have the lowest employment rate for young people in over 25 years. So this is a big problem, and it was a pleasure for me to be here with these two fine gentlemen here in Calgary to hear about what local business owners are saying and to take their feedback back to Ottawa next week, where we call on the Liberals to reverse policies that are killing jobs.
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਸ਼ੈਡੋ ਮਿਨਿਸਟਰ ਗਾਰਨੈੱਟ ਜੀ ਦਾ, ਜਿਨ੍ਹਾਂ ਨੇ ਅੱਜ ਆ ਕੇ ਸਾਡੇ ਲੋਕਲ ਜੋ ਕੈਲਗਰੀ ਮੈਕਨਾਈਟ ਤੇ ਰੈਜ਼ੀਡੈਂਸੀ, ਉਹਨਾਂ ਦੀਆਂ ਕੰਸਰਨ ਸੁਣੀਆਂ। ਜਿਵੇਂ ਤੁਸੀਂ ਸੁਣ ਹੀ ਲਿਆ ਵਾ, ਕੈਨੇਡਾ ਦਾ ਜਿਹੜਾ ਅਨਇੰਪਲੋਇਮੈਂਟ ਰੇਟ ਆ 7.1% ਆ ਤੇ ਪਰ ਅਲਬਰਟਾ ਦਾ 8% ਤੇ ਆ ਤੇ ਜਿਹੜਾ ਸਾਡਾ ਯੂਥ ਦਾ ਵਾ 14.5%। ਜਦੋਂ ਅਸੀਂ ਘਰੋਂ ਘਰੀ ਜਾਂਦੇ ਵੀ ਸੀ ਡੋਰ ਨੌਕਿੰਗ ਤੇ ਜਾਂ ਹੁਣ ਵੀ ਬਾਹਰ ਮਿਲਦੇ ਆ, ਪੇਰੈਂਟਸ ਵਰੀਡ ਆ ਵੀ ਉਹਨਾਂ ਦਾ ਯੂਥ, ਜਿਹੜੇ ਬੱਚੇ ਆ, ਉਹ ਅਨਇੰਪਲੋਇਡ ਬੈਠੇ ਆ ਤੇ ਉਹਨਾਂ ਨੂੰ ਜੌਬਾਂ ਤੇ ਬੈਕ ਲਾਉਣਾ ਸਾਡਾ ਫਰਜ਼ ਬਣ ਜਾਂਦਾ, ਉਹਨਾਂ ਲਈ ਇਹੋ ਜਿਹੀਆਂ ਜੌਬਸ ਕ੍ਰੀਏਟ ਹੋਣ। ਸੋ ਇਸੇ ਲਈ ਆਪਾਂ ਨੂੰ ਇੱਕ ਰਿਫਾਰਮ ਲਿਆਉਣ ਦੀ ਲੋੜ ਆ ਸਾਰੇ ਇਮੀਗ੍ਰੇਸ਼ਨ ਸਿਸਟਮ ਦੇ ਵਿੱਚ ਵੀ, ਜੋ ਸਾਡੇ ਕੈਨੇਡੀਅਨ ਯੂਥ ਆ ਉਹ ਵੀ ਕੰਮਾਂ ਦੇ ਲਾਈਏ ਤੇ ਜਿਹੜੇ ਸਾਡੇ ਇਮੀਗ੍ਰੈਂਟਸ ਆਉਣਗੇ ਉਹਨਾਂ ਨੂੰ ਨੀਡ ਮੁਤਾਬਕ ਇੱਥੇ ਸੱਦਿਆ ਜਾਵੇ ਤਾਂ ਜੋ ਉਹ ਵੀ ਇੱਥੇ ਆ ਕੇ ਖੱਜਲ ਖੁਆਰ ਨਾ ਹੋਣ। So again, I would like to thanks Mr. Garnett for being here and hearing concern from the local residents, and thank you.
ਸਤਿ ਸ਼੍ਰੀ ਅਕਾਲ।
Thank Thank you.
Thank you so much for joining us.
Thank you.
Really appreciate it.
Thank you. My pleasure.
Thank you.
Great to be here.